ਸਮਰਾਲਾ ਦੇ ਨੇੜੇ ਵੱਡਾ ਤੇ ਭਿਆਨਕ ਸੜਕ ਹਾਦਸਾ ਵਾਪਰਿਆ, ਜਿਹਦੇ ਵਿੱਚ ਪੰਜਾਬ ਪੁਲਿਸ ਦੇ ACP ਤੇ ਗਨਮੈਨ ਦੀ ਮੌਤ ਹੋ ਗਈ ਹੈ। ਬੀਤੀ ਦੇਰ ਰਾਤ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਸਮਰਾਲਾ ਦੇ ਨੇੜੇ ਫਲਾਈਓਵਰ ਦੇ ਕੋਲ Fortuner ਦੇ ਵਿੱਚ ਚੰਡੀਗੜ੍ਹ ਤੋਂ ACP ਆਪਣੇ ਗਨਮੈਨ ਤੇ ਡਰਾਈਵਰ ਦੇ ਨਾਲ ਚੰਡੀਗੜ੍ਹ ਤੋਂ ਵਾਪਸ ਲੁਧਿਆਣੇ ਵੱਲ ਆ ਰਹੇ ਸੀ ਕਿ ਸਮਰਾਲਾ ਦੇ ਨੇੜੇ ਪਹੁੰਚਦੇ ਹੀ ਇੱਕ ਹੋਰ ਵਾਹਨ ਜਿਹੜਾ ਓਵਰਟੇਕ ਕਰ ਰਿਹਾ ਸੀ, ਉਸ ਦੇ ਨਾਲ ਇਹਨਾਂ ਦੀ ਗੱਡੀ ਦੀ ਭਿਆਨਕ ਟੱਕਰ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਟੱਕਰ ਇੰਨੀ ਭਿਆਨਕ ਸੀ ਕਿ ਤੁਰੰਤ ਹਾਦਸੇ ਮੌਕੇ ਤੁਰੰਤ ਹੀ Fortuner ਨੂੰ ਅੱਗ ਲੱਗ ਜਾਂਦੀ ਹੈ ਤੇ ਇਸੇ ਘਟਨਾ ਦੇ ਦੌਰਾਨ ਉੱਥੇ ਜਿਹੜੇ ਮੌਜੂਦ ਹੁੰਦੇ ਨੇ ਲੋਕ, ਉਹਨਾਂ ਦੇ ਵੱਲੋਂ ਤੁਰੰਤ ਹਰਕਤ ਦੇ ਵਿੱਚ ਆਉਂਦੇ ਆ। ਗੱਡੀ ਦੇ ਵਿੱਚ ਸਵਾਰ ACP, gunman ਅਤੇ ਡਰਾਈਵਰ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਂਦਾ, ਪਰ ਇਸੇ ਥਾਂ ਤੇ ਹਸਪਤਾਲ ਪਹੁੰਚਦੇ ਹੀ ਡਾਕਟਰਾਂ ਦੇ ਵੱਲੋਂ ACP ਤੇ ਗਨਮੈਨ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਵੱਡੀ ਘਟਨਾ ਦੇਰ ਰਾਤ 1 ਵਜੇ ਦੀ ਦੱਸੀ ਜਾ ਰਹੀ ਹੈ, ਜਿੱਥੇ ਸਮਰਾਲਾ ਦੇ ਨੇੜੇ ਪਿੰਡ ਦਿਆਲਪੁਰਾ ਦੇ ਕੋਲ ਬਣੇ ਫਲਾਈਓਵਰ ਤੇ ਇਹ ਦਰਦਨਾਕ ਹਾਦਸਾ ਵਾਪਰਿਆ। ਦੇਰ ਰਾਤ 1 ਵਜੇ ਦਾ ਸਮਾਂ ਦੱਸਿਆ ਜਾ ਰਿਹਾ ਜਦੋਂ ਇਹ ਹਾਦਸਾ ਵਾਪਰਿਆ। ਲੁਧਿਆਣਾ ਈਸਟ ਦੇ ACP ਨੇ ਸੰਦੀਪ ਸਿੰਘ, ਜਿਹੜੇ ਆਪਣੇ ਗਨਮੈਨ ਦੇ ਨਾਲ ਤੇ ਡਰਾਈਵਰ ਦੇ ਨਾਲ ਚੰਡੀਗੜ੍ਹ ਤੋਂ ਸਮਰਾਲਾ, ਮਾਫ ਕਰਨਾ, ਚੰਡੀਗੜ੍ਹ ਤੋਂ ਆ ਰਹੇ ਸੀ ਕਿ ਜਿਵੇਂ ਹੀ ਸਮਰਾਲਾ ਦੇ ਕੋਲ ਦਿਆਲਪੁਰਾ ਪਿੰਡ ਦੇ ਨੇੜੇ ਬਣੇ ਫਲਾਈਓਵਰ ਤੇ ਪਹੁੰਚਦੇ ਨੇ ਤਾਂ ਇੱਕ ਸਕੋਰਪੀਓ ਗੱਡੀ ਦਾ ਚਾਲਕ ਜੋ ਓਵਰਟੇਕ ਕਰਨ ਦੀ ਕੋਸ਼ਿਸ਼ ਦੇ ਵਿੱਚ ਹੁੰਦਾ ਤੇ ਇਸੇ ਓਵਰਟੇਕ ਦੇ ਚੱਕਰ ਦੇ ਵਿੱਚ ਦੋਵਾਂ ਗੱਡੀਆਂ ਦੀ ਟੱਕਰ ਹੋ ਜਾਂਦੀ ਹੈ। ਤੇ ਪਰ ਇਹ ਟੱਕਰ ਇੰਨੀ ਭਿਆਨਕ ਸੀ ਤੇ ਇਸੇ ਇੰਨੇ ਖਤਰਨਾਕ ਤਰੀਕੇ ਦੇ ਨਾਲ ਇਹ ਟੱਕਰ ਹੁੰਦੀ ਹੈ, ਉਸ ਦਾ ਅੰਦਾਜ਼ਾ ਤਸਵੀਰਾਂ ਦੇ ਵਿੱਚ ਦੇਖ ਕੇ ਸਹਿਜੇ ਲਗਾਇਆ ਜਾ ਸਕਦਾ ਹੈ ਕਿ ਗੱਡੀ ਜਿਹੜੀ Fortuner ਗੱਡੀ ਹੈ ਉਹ ਕਿਵੇਂ ਚਕਨਾਚੂਰ ਹੋਈ ਹੈ, ਉਸ ਦੇ ਪਰਖੱਚੇ ਤੱਕ ਉੱਡੇ ਪਏ ਨੇ। ਸਮਝ ਜਿਹੜੀ ਹੈ ਉਹ ਚੀਜ਼ ਦੇਖ ਕੇ ਵੀ ਆ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਟੱਕਰ ਹੋਵੇਗੀ, ਕਿੰਨੀ ਤੇਜ਼ੀ ਦੇ ਨਾਲ ਇਹ ਟੱਕਰ ਹੋਈ ਹੋਵੇਗੀ ਕਿ ਪੂਰੀ ਦੀ ਪੂਰੀ Fortuner ਨੂੰ ਚਕਨਾਚੂਰ ਕਰ ਦਿੱਤਾ ਹੈ। ਤੇ ਇਸੇ ਟੱਕਰ ਦੇ ਤੁਰੰਤ ਬਾਅਦ ਉੱਥੇ ਗੱਡੀ ਨੂੰ ਅੱਗ ਲੱਗ ਜਾਂਦੀ ਹੈ, ਪੂਰੀ ਦੀ ਪੂਰੀ ਗੱਡੀ ਅੱਗ ਦੇ ਹਵਾਲੇ ਹੋ ਜਾਂਦੀ ਹੈ। ਤੇ ਇਸੇ ਦੇ ਵਿੱਚ ਸਵਾਰ ACP Sandeep Singh ਆਪਣੇ ਗਨਮੈਨ ਦੇ ਨਾਲ ਅਤੇ ਡਰਾਈਵਰ ਦੇ ਨਾਲ ਚੰਡੀਗੜ੍ਹ ਤੋਂ ਆ ਰਹੇ ਸੀ। ਗਨਮੈਨ ਪਰਮਜੋਤ ਸਿੰਘ ਜਿਸ ਦਾ ਨਾਂ ਦੱਸਿਆ ਜਾ ਰਿਹਾ, ACP Sandeep Singh Ludhiana East ਦੇ ACP ਨੇ ਸੰਦੀਪ ਸਿੰਘ ਆਪਣੇ ਗਨਮੈਨ ਪਰਮਜੋਤ ਸਿੰਘ ਅਤੇ ਡਰਾਈਵਰ ਦੇ ਨਾਲ ਚੰਡੀਗੜ੍ਹ ਤੋਂ ਆ ਰਹੇ ਸੀ। ਇਸੇ ਹਾਦਸੇ ਦੇ ਵਿੱਚ ਦੋਵਾਂ ਦੀ ਜਾਨ ਚਲੇ ਜਾਂਦੀ ਹੈ, ਜਦਕਿ ਜੋ ਡਰਾਈਵਰ ਹੈ ਉਹ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ, ਜਿਸ ਨੂੰ DMC Ludhiana ਦੇ ਵਿੱਚ ਰੈਫਰ ਕੀਤਾ ਗਿਆ, ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਤੇ ਦੱਸਿਆ ਜਾ ਰਿਹਾ ਕਿ ਟੱਕਰ ਇੰਨੀ ਭਿਆਨਕ ਸੀ ਕਿ Fortuner ਗੱਡੀ ਨੂੰ ਅੱਗ ਲੱਗ ਗਈ, ਮਿੰਟਾਂ ਦੇ ਵਿੱਚ ਗੱਡੀ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਜਾਂਦੀ ਹੈ। ਇਸ ਘਟਨਾ ਦੇ ਬਾਅਦ ਮੌਕੇ ਤੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਹੁਣ ਅਗਲੀ ਜਾਂਚ ਕੀਤੀ ਜਾ ਰਹੀ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।